ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੀ ਬਹੁਤ ਇੰਪੋਰਟੈਂਟ ਵੀਡੀਓ ਹੈ, ਇਲੈਕਸ਼ਨ ਨਾਲ ਜੁੜੀ ਹੋਈ ਹੈ ਤੇ ਡਾਇਰੈਕਟ Immigration ਦੇ ਨਾਲ ਇਹਦਾ ਸੰਬੰਧ ਹੈਗਾ ਹੈ। ਕੈਨੇਡਾ ਦੇ ਵਿੱਚ ਅੱਜ ਤੋਂ ਜੇਕਰ ਤਿੰਨ ਮਹੀਨੇ ਜਾਂ ਦੋ ਮਹੀਨੇ ਜਾਂ ਤਕਰੀਬਨ ਜਿਹੜੇ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਨੇ, ਉਸ ਤੋਂ ਪਹਿਲਾਂ ਟਰੂਡੋ ਦੇ ਦੌਰ ਦੇ ਵਿੱਚ ਜਾਂਦੇ ਆ ਤਾਂ Immigration ਦਾ ਮੁੱਦਾ ਸਿਰ ਚੜ੍ਹ ਕੇ ਬੋਲ ਰਿਹਾ ਸੀਗਾ ਤੇ ਹਰ ਕੈਨੇਡੀਅਨ ਜਾਂ ਕਹਿ ਸਕਦੇ ਹੋ ਕਿ ਹਰ ਦੂਜੇ ਕੈਨੇਡੀਅਨ ਦੇ ਮੂੰਹ ਤੇ ਇਹ ਸੀਗਾ ਕਿ ਭਈ ਜਿਹੜਾ Immigration ਹੈ ਉਹਨੇ ਸਾਡੀ ਇਕਨੋਮੀ ਪਟਰੀ ਤੋਂ ਲਾਹ ਦਿੱਤੀ, ਉਹਨੇ ਸਾਡੇ ਘਰ ਖੋਹ ਲਏ, ਉਹਨੇ ਸਾਡੀਆਂ ਜੌਬਸ ਖੋਹ ਲਈਆਂ। Immigration ਦਾ ਮੁੱਦਾ ਜਿਹੜਾ ਉਹ ਬਹੁਤ ਜੋਰਾਂ ਸ਼ੋਰਾਂ ਨਾਲ ਸੀਗਾ। ਪਰ ਹੁਣ ਜਦੋਂ ਇਲੈਕਸ਼ਨ ਹੌਲੀ-ਹੌਲੀ ਨੇੜੇ ਆ ਰਿਹਾ ਹੈ, ਤਕਰੀਬਨ ਕਹਿ ਸਕਦੇ ਹਾਂ ਕਿ ਪੰਦਰਾਂ ਕੁ ਦਿਨ ਦਾ ਸਮਾਂ ਜਾਂ ਵੀਹ ਦਿਨ ਦਾ ਸਮਾਂ ਬਚਿਆ ਹੈ, ਤਾਂ ਇਸ ਸਭ ਦੇ ਦੌਰਾਨ ਹੁਣ ਇੱਕ ਗੁੱਡ ਨਿਊਜ਼ ਹੈ ਕਿ Immigration ਦਾ ਮੁੱਦਾ ਇਹਨਾਂ ਪੋਲੀਟੀਸ਼ੀਅਨਾਂ ਦੀ ਜ਼ੁਬਾਨ ਤੇ ਘਟਦਾ ਜਾ ਰਿਹਾ ਹੈ। ਤੇ ਹੁਣ ਕੀ ਸਿਚੁਏਸ਼ਨ ਹੈ ਉਸ ਬਾਰੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਜਸਟਿਨ ਟਰੂਡੋ ਨੂੰ ਅਸਤੀਫਾ ਇਸ ਕਰਕੇ ਦੇਣਾ ਪਿਆ ਕਿ ਉਹਨਾਂ ਨੇ Immigration ਪਟਰੀ ਤੋਂ ਲਾਹ ਦਿੱਤਾ ਸੀਗਾ। ਹਾਊਸਿੰਗ ਕ੍ਰਾਈਸਿਸ ਕੈਨੇਡਾ ਦੇ ਵਿੱਚ ਸੀਗਾ ਤੇ ਕੈਨੇਡਾ ਦੇ ਜਿਹੜੇ ਟੈਂਪਰੇਰੀ ਰੈਜ਼ੀਡੈਂਟ ਆ ਉਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਸੀਗੀ ਤੇ ਟੈਂਪਰੇਰੀ ਰੈਜ਼ੀਡੈਂਸ ਨੂੰ ਘੱਟ ਕੀਤਾ ਜਾਵੇ, ਇਹ ਮੁੱਦਾ ਬੜੇ ਜੋਰਾਂ ਸ਼ੋਰਾਂ ਤੇ ਗਰਮਾਇਆ ਹੋਇਆ ਸੀਗਾ। ਪਰ ਜਿਉਂ-ਜਿਉਂ ਇਲੈਕਸ਼ਨ ਨੇੜੇ ਆਉਂਦਾ ਜਾ ਰਿਹਾ ਹੈ, ਵੋਟਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਤਿਉਂ-ਤਿਉਂ ਇਹ ਮੁੱਦੇ ਜਿਹੜੇ ਉਹ ਗਾਇਬ ਹੁੰਦੇ ਜਾ ਰਹੇ ਆ। ਕੈਨੇਡਾ ਦੇ ਵਿੱਚ ਜਿਹੜਾ ਮੁੱਦਾ ਲਾਮਲਾਈਟ ਦੇ ਵਿੱਚ ਉਹ Visa ਐਕਸਪਾਇਰੀ ਨੂੰ ਲੈ ਕੇ ਸੀਗਾ, ਕੈਨੇਡਾ ਦੇ ਵਿੱਚ ਅਪਰਾਧ ਵੱਧ ਰਹੇ ਆ, ਕਾਰਬਨ ਟੈਕਸ ਨੂੰ ਲੈ ਕੇ ਸੀਗਾ ਤੇ ਟਰੰਪ ਦਾ ਮੁੱਦਾ ਹਾਲ ਫਿਲਹਾਲ ਦੇ ਵਿੱਚ ਅਮਰੀਕੀ ਚੋਣਾਂ ਤੋਂ ਬਾਅਦ ਆਇਆ ਤੇ ਹਾਊਸਿੰਗ ਕ੍ਰਾਈਸਿਸ ਦਾ ਮੁੱਦਾ ਬੜੇ ਜੋਰਾਂ ਸ਼ੋਰਾਂ ਤੋਂ ਸੀਗਾ। ਉਸ ਤੋਂ ਬਾਅਦ ਜਿਹੜੇ ਕੈਨੇਡੀਅਨਸ ਨੂੰ ਜੌਬ ਨਹੀਂ ਮਿਲ ਰਹੀਆਂ, ਇਹ ਮੁੱਦਾ ਸੀਗਾ ਤੇ ਟੈਂਪਰੇਰੀ ਰੈਜ਼ੀਡੈਂਸ ਨੂੰ ਲੈ ਕੇ ਮੁੱਦਾ ਜਿਹੜਾ ਉਹ ਜ਼ਿਆਦਾ ਮੁੱਦੇ ਜਿਹੜੇ ਉਹ ਚਰਚਾ ਦੇ ਵਿੱਚ ਸੀਗੇ। ਪਰ ਜਿਉਂ-ਜਿਉਂ ਇਲੈਕਸ਼ਨ ਨੇੜੇ ਆਇਆ ਤਾਂ ਇੱਕ ਮੁੱਦਾ ਜਿਹੜਾ ਕੈਨੇਡਾ ਦੀ ਇਲੈਕਸ਼ਨ ਦੇ ਵਿੱਚ ਸਿਰ ਚੜ੍ਹ ਕੇ ਹੁਣ ਬੋਲ ਰਿਹਾ ਹੈ, ਉਹ ਹੈ ਟਰੰਪ ਦਾ ਟੈਰਿਫ। ਟਰੰਪ ਦਾ ਟੈਰਿਫ ਜਿਹੜਾ ਸਿਰਫ ਉਹ ਮੁੱਦਾ ਇਸ ਟਾਈਮ ਗਰਮਾ ਗਰਮੀ ਦੇ ਵਿੱਚ ਹੈ ਤੇ ਜੇਕਰ ਕਾਰਬਨ ਟੈਕਸ ਦੀ ਗੱਲ ਕਰੀਏ ਤੇ ਉਹ ਬਹੁਤ ਹੱਦ ਤੱਕ ਉਹਦੇ ਉੱਤੇ ਨੱਥ ਜਿਹੜੀ ਹੈ ਉਹ ਲਿਬਰਲਸ ਨੇ ਪਾ ਦਿੱਤੀ। ਉਸ ਤੋਂ ਬਾਅਦ ਕੈਨੇਡਾ ਅਪਰਾਧ ਨੂੰ ਲੈ ਕੇ ਵੀ ਮਾਰਕ ਕਾਰਨੀ ਦੀ ਇੱਕ ਬਹੁਤ ਹੰਗਾਮੀ ਸਟੇਟਮੈਂਟ ਆਈ। ਉਹਨਾਂ ਨੇ ਕਿਹਾ ਜੀ, ਹਾਲਾਂਕਿ ਉਹ ਗੱਲ ਅਯੁੱਧਿਆ ਨੂੰ ਲੈ ਕੇ ਕਰ ਰਹੇ ਸੀਗੇ ਕਿ ਉਹਨਾਂ ਦੇ ਧਾਰਮਿਕ ਸਥਾਨ ਦੇ ਉੱਤੇ ਜੋ ਅਪਰਾਧ ਹੁੰਦੇ ਨੇ ਆ, ਧਾਰਮਿਕ ਸਥਾਨਾਂ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਉਹਦੇ ਨੇੜੇ ਤੇੜੇ ਕੋਈ ਵੀ ਇਦਾਂ ਦੇ ਕਹਿ ਸਕਦੇ ਕਿ ਅਪਰਾਧ ਨਹੀਂ ਹੋਣੇ ਚਾਹੀਦੇ ਜਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਵੇ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਪਰ ਇਹ ਕਿਤੇ ਨਾ ਕਿਤੇ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਜੇਕਰ ਆਪਾਂ ਦੇਖੀਏ, ਜਿਹੜੇ ਕੈਨੇਡਾ ਦੇ ਵਿੱਚ ਹਿੰਦੂ ਸਿੱਖ ਵਿਵਾਦ ਹੈ ਜਾਂ ਫਿਰ ਹੋਰ ਕਈ ਤਰ੍ਹਾਂ ਦੇ ਵਿਵਾਦ ਜਿਹੜੇ ਖਾਸ ਕਰਕੇ ਖਾਲਿਸਤਾਨੀ ਜਾਂ ਕਹਿ ਸਕਦੇ ਕੁਝ ਰੈਡੀਕਲ ਐਲੀਮੈਂਟਸ ਦੇ ਨਾਲ ਜੁੜੇ ਹੋਏ ਜਾਂ ਫਿਰ ਕੁਝ ਉਹਨਾਂ ਚੀਜ਼ਾਂ ਦੇ ਨਾਲ ਜੁੜੇ ਹੋਏ ਜਿਹੜੀਆਂ ਅਪਰਾਧਿਕ ਘਟਨਾਵਾਂ ਨੇ ਉਹਨਾਂ ਨਾਲ ਜੁੜੇ ਹੋਏ ਦੇਖਿਆ ਜਾਵੇ ਤੇ ਉਹਨਾਂ ਨੂੰ ਵੀ ਟਾਰਗੇਟਡ ਸੀਗਾ। ਇਹਦੇ ਵਿੱਚ ਉਹਨਾਂ ਨੇ ਜਿਹੜਾ ਬੰਦੂਕ ਖਰੀਦਣ ਦਾ ਪ੍ਰੋਗਰਾਮ ਹੈ ਉਸ ਨੂੰ ਸਟ੍ਰਿਕਟ ਕਰਨ ਦੀ ਗੱਲ ਕੀਤੀ ਤੇ ਉਹਦੇ ਵਿੱਚ ਬਦਲਾਅ ਕਰਨ ਦੀ ਜਾਂ ਉਹਨੂੰ ਉਹਨੂੰ ਕੱਸਣ ਦੀ ਜਾਂ ਉਹਦੇ ਉਹਦੀ ਚੂੜੀ ਟਾਈਟ ਕਰਨ ਦੀ ਗੱਲ ਕੀਤੀ ਹੈ। ਸੋ ਕਿਤੇ ਨਾ ਕਿਤੇ ਮਾਰਕ ਕਾਰਨੀ ਜਿਹੜਾ ਇੱਕ ਹੋਰ ਮੁੱਦਾ ਕੈਨੇਡਾ ਦੇ ਵਿੱਚ ਅਪਰਾਧ ਦਾ ਸੀਗਾ, ਉੱਤੇ ਵੀ ਹੌਲੀ ਹੌਲੀ ਜਿੱਤ ਹਾਸਲ ਕਰਦੇ ਜਾ ਰਹੇ ਨੇ। ਹੁਣ ਜਿਹੜਾ ਹਾਊਸਿੰਗ ਕ੍ਰਾਈਸਿਸ ਹੈ ਉਸ ਨੂੰ ਲੈ ਕੇ ਵੀ ਇੱਕ ਨਵਾਂ ਪ੍ਰੋਗਰਾਮ ਲੈ ਕੇ ਆਏ ਕਾਰਨੀ, ਜਿਹਦੇ ਵਿੱਚ ਜਿਹੜੇ ਘਰ ਬਣਾਉਣ ਦੀ ਰਫ਼ਤਾਰ ਹੈ ਉਹ ਦੂਣੀ ਕੀਤੀ ਜਾ ਸਕੇ ਤੇ ਟੈਰਿਫ ਤੇ ਵੀ ਫਿਲਹਾਲ ਕਾਫੀ ਹੱਦ ਤੱਕ ਜੇਕਰ ਜੰਗ ਦੀ ਗੱਲ ਕੀਤੀ ਜਾਵੇ ਉਹ ਚ ਮਾਰਕ ਕਾਰਨੀ ਅੱਗੇ ਨਜ਼ਰ ਆ ਰਹੇ ਨੇ। ਅੱਗੇ ਕਿਵੇਂ ਨਜ਼ਰ ਆ ਰਹੇ ਨੇ? ਟਰੰਪ ਨੂੰ ਲੈ ਕੇ ਕੋਈ ਤਿੱਖੀ ਬਿਆਨਬਾਜ਼ੀ ਜਾਂ ਤਿੱਖੀ ਭਾਸ਼ਣਬਾਜ਼ੀ ਕਰ ਰਿਹਾ ਹੈ ਤੇ ਉਹ ਕਰ ਰਹੇ ਨੇ ਮਾਰਕ ਕਾਰਨੀ ਤੇ ਲਿਬਰਲ ਜਿਹੜੇ ਕਹਿ ਸਕਦੇ ਆ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਉਹ ਹਾਲੇ ਵੀ ਜਿਹੜੇ ਦੋ ਸਾਲ ਪੁਰਾਣਾ ਜਿਹੜਾ ਉਹਨਾਂ ਦਾ ਏਜੰਡਾ ਸੀਗਾ ਕਿਤੇ ਨਾ ਕਿਤੇ ਉਸੇ ਏਜੰਡੇ ਦੇ ਉੱਤੇ ਕੰਮ ਕਰ ਰਹੀ ਨੇ। ਹੁਣ ਇੱਕ ਨਵਾਂ ਪ੍ਰੋਗਰਾਮ ਦੀ ਗੱਲ ਵੀ ਕੀਤੀ ਹੈ ਜਿਹੜੇ ਪੋਲੀਵਾਇਰ ਨੇ ਉਹਨਾਂ ਨੇ ਕਿ Canada First Economy Action Plan ਜਿਹੜਾ ਹੈ ਉਹ ਤਿਆਰ ਕੀਤਾ ਜਾਵੇਗਾ, ਜਿਹਦੇ ਵਿੱਚ ਟੈਕਸਸ ਨੂੰ ਲੈ ਕੇ ਜਾਂ ਜਿਨ੍ਹਾਂ ਦੀ ਘੱਟ ਆਮਦਨ ਹੈ ਉਹਨਾਂ ਨੂੰ ਲੈ ਕੇ ਵੱਡੀਆਂ ਰਾਹਤ ਦਿੱਤੀਆਂ ਜਾਣਗੀਆਂ। ਪਰ ਇਹ ਪਲਾਨ ਕਿਤੇ ਨਾ ਕਿਤੇ ਇਸ ਪਲਾਨ ਦੇ ਉੱਤੇ ਕਿਤੇ ਨਾ ਕਿਤੇ ਮਾਰਕ ਕਾਰਨੀ ਜਾਂ ਲਿਬਰਲਸ ਦੇ ਜਿਹੜੇ ਪਲਾਨ ਨੇ ਉਹ ਜ਼ਿਆਦਾ ਹਾਵੀ ਸਾਬਤ ਹੋ ਰਹੇ ਨੇ, ਕਿਉਂਕਿ ਜਿਹੜਾ ਕੈਨੇਡੀਅਨਸ ਨੇ ਉਹਨਾਂ ਦੇ ਮੂੰਹ ਤੇ ਇੱਕੋ ਗੱਲ ਹੈ ਕਿ ਵੀ ਟਰੰਪ ਨੂੰ ਜਵਾਬ ਦੇਣ ਵਾਲਾ ਜਾਂ ਟਰੰਪ ਦੇ ਉੱਤੇ ਹੱਲਾ ਕਿਹੜਾ ਪ੍ਰਧਾਨ ਮੰਤਰੀ ਜ਼ਿਆਦਾ ਵਧੀਆ ਢੰਗ ਦੇ ਨਾਲ ਬੋਲ ਸਕਦਾ ਹੈ ਤੇ ਉਸ ਨੂੰ ਲੈ ਕੇ ਮਾਰਕ ਕਾਰਨੀ ਰੇਸ ਦੇ ਵਿੱਚ ਅੱਗੇ ਨਜ਼ਰ ਆ ਰਹੇ ਨੇ। ਸੋ Immigration ਦਾ ਮੁੱਦਾ ਹੁਣ ਕੈਨੇਡਾ ਦੇ ਕਿਸੇ ਵੀ ਭਾਸ਼ਣ ਦੇ ਵਿੱਚ, ਕਿਸੇ ਵੀ ਕੋਨੇ ਦੇ ਵਿੱਚ ਨਜ਼ਰ ਫਿਲਹਾਲ ਦੀ ਘੜੀ ਨਹੀਂ ਆ ਰਿਹਾ। ਜੇਕਰ ਓਵਰਆਲ ਗੱਲ ਕੀਤੀ ਜਾਵੇ ਤੇ ਕਿਤੇ ਦੋ ਚਾਰ ਪਰਸੈਂਟ ਭਾਵੇਂ ਹੋਵੇ, ਨਹੀਂ ਤੇ ਕੈਨੇਡਾ ਦੇ ਵਿੱਚ Immigration ਦਾ ਮੁੱਦਾ ਫਿਲਹਾਲ ਦੀ ਘੜੀ ਠੰਡਾ ਪੈਂਦਾ ਹੋਇਆ ਜਾਪ ਰਿਹਾ ਹੈਗਾ। ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਵੇਗਾ। ਤੁਹਾਡੇ ਵਾਸਤੇ ਬਹੁਤ ਚੰਗੀ ਅਪਡੇਟ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।